ਇਸ ਸਟੈਂਪ ਸਾਡੇ ਨਾਲ ਮੌਜੂਦ ਹਨ ਡੇਰਾ ਬਾਬਾ ਨਾਨਕ ਤੋਂ ਐਮਐਲਏ ਗੁਰਦੀਪ ਸਿੰਘ ਰੰਧਾਵਾ ਇਸ ਮੌਕੇ ਉਹਨਾਂ ਨਾਲ ਗੱਲਬਾਤ ਕਰਦੇ ਆਂ ਰੰਧਾਵਾ ਸਾਹਿਬ ਆਪਣੇ ਮਾਰਕੀਟ ਕਮੇਟੀ ਡੇਰਾ ਬਾਬਾ ਨਾਨਕ ਦੇ ਚੇਅਰਮੈਨ ਅਸਤੀਫਾ ਦੇ ਗਏ ਨੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜੀ ਦੇਖੋ ਪਹਿਲੀ ਗੱਲ ਤਾਂ ਮੈਨੂੰ ਤੁਹਾਡੇ ਤੋਂ ਪਤਾ ਲੱਗਾ ਅਸਤੀਫਾ ਉਹਨੇ ਦਿੱਤਾ ਹਾਂਜੀ ਬਾਕੀ ਮੈਨੂੰ ਇਹ ਨਹੀਂ ਪਤਾ ਉਹਨੇ ਕਿਉਂ ਦਿੱਤਾ ਤੁਸੀਂ ਜਿਹੜੀ ਵੀ ਇੰਟਰਵਿਊ ਕਰਨੀ ਉਹਦੇ ਨਾਲ ਕਰ ਲਵੋ ਕੋਈ ਪੁੱਛੋ ਸਰ ਉਹਨਾਂ ਨਾਲ ਗੱਲਬਾਤ ਹੋਈ ਉਹ ਕਹਿ ਰਿਹਾ ਜੀ ਪਾਰਟੀ ਦੀਆਂ ਗਤੀਵਿਧੀਆਂ ਤੋਂ ਲੈ ਕੇ ਜੋ ਫਾੜ ਪੀੜਤਾਂ ਦੇ ਨਾਲ ਜੋ ਸਿਸਟਮ ਹੋ ਰਿਹਾ ਉਹਦੇ ਪ੍ਰਤੀ ਸਰਕਾਰ ਜਿਹੜੀ ਆ ਸਹੀ ਵਰਤਾਰਾ ਨਹੀਂ ਕਰ ਰਹੀ ਉਹਦੇ ਚੱਕ ਕੇ ਮੈਂ ਪਾਰਟੀ ਤੋਂ ਅਸਤੀਫਾ ਦੇ ਰਿਹਾ ਜੀ ਇੱਕ ਉਹ ਨਹੀਂ ਹਾੜ ਤੇ ਆਏ ਆ ਜੇ 26 ਤਰੀਕ ਤੇ ਹਾੜਾ ਆਏ ਨੇ ਹਾਂਜੀ ਹਾਂਜੀ ਸਰ ਪਾਰਟੀ ਤਾਂ ਪੂਰਾ ਕੰਮ ਕਰ ਰਹੀ ਹੈ ਬਿਲਕੁਲ ਸਹੀ ਠੀਕ ਹੈ ਨਾ ਹਾਂਜੀ ਹਾਂਜੀ ਸਰ ਬਿਲਕੁਲ ਉਹ ਪਾਰਟੀ ਨੇ ਕੀਤਾ ਜੋ ਸੀਐਮ ਸਾਹਿਬ ਕਰ ਰਹੇ ਨੇ ਬਰਾਬਰ ਸਾਰੀ ਚੀਜ਼ਾਂ ਸਾਡੀ ਲੱਗੀ ਆ ਹਾਂ ਜੀ ਹਾਂ ਜੀ ਸਰ ਉਹ ਸਾਰੀ ਦੁਨੀਆ ਦੇਖ ਰਹੀ ਆ ਬਿਲਕੁਲ ਸਰ ਹਾਂ ਜੀ ਆਮ ਆਦੀ ਪਾਰਟੀ ਨੇ ਹੜਪੀਟਾਂ ਲਈ ਕੀ ਕੀਤਾ ਕੀ ਕਰ ਰਹੇ ਨੇ ਬਿਲਕੁਲ ਸਰ ਹਾਂ ਜੀ ਠੀਕ ਨਹੀਂ ਇਹਦੀ ਕੋਈ ਨਿੱਜੀ ਰਹਿਤ ਹੋ ਸਕਦੀ ਐ ਨੂੰ ਜਾਂ ਹੋਰ ਕੁਝ ਹੋ ਸਦਾ ਉਹਦੇ ਬਾਰੇ ਮੈਂ ਨਹੀਂ ਕੁਝ ਕਹਿ ਸਕਦਾ ਠੀਕ ਹੈ ਸਰ ਥੈਂਕ ਯੂ ਜੀ ਇਸ ਟਾਈਮ ਸਾਡੇ ਨਾਲ ਗਰਦੀਪ ਸਿੰਘ ਰਤਵਾ ਜੀ ਮੌਜੂਦ ਹਨ ਉਹਨਾਂ ਨੇ ਆਪਣਾ ਸਪਸ਼ਟਿਕਨ ਦਿੰਦੇ ਹੋਏਗਾ ਕਿ ਪੰਜਾਬ ਸਰਕਾਰ ਵੱਲੋਂ ਜਿਹੜੇ ਪ੍ਰੋਪਰ ਪਾਉਂਦੇ ਪੁਖਤਾ ਪ੍ਰਬੰਧ ਜਿਹੜੇ ਕੀਤੇ ਗਏ ਹਨ ਇਹਨਾਂ ਦੇ ਕੋਈ ਨਿੱਜੀ ਰਹਿ ਹੋ ਸਕਦੀ ਹੈ ਜਿਹੜੇ ਕਰਕੇ ਅਸਤੀਫਾ ਦੇ ਦੇ ਹਨ ਧੰਨਵਾਦ ਸਰ ਜੀ Thank you.